ਖਬਰ ਗੁਰਾਇਆਂ ਤੋਂ ਹੈ, ਜਿੱਥੇ ਕਿ ਗੁਰਾਇਆਂ ਫਿਲੌਰ ਦੇ ਦਰਮਿਆਨ ਪਿੰਡ ਦੋਸਾਂਝ ਖੁਰਦ ਦੀ ਪੰਚਾਇਤ ਤੇ ਬਣੇ ਆਟੋਮੈਟਿਡ ਟੈਸਟ ਡਰਾਈਵ ਸੈਂਟਰ ਨੂੰ ਪੰਚਾਇਤ ਵੱਲੋਂ ਜਿੰਦਰਾ ਲਗਾ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਪੰਚਾਇਤ ਵੱਲੋਂ ਡਰਾਈਵ ਸੈਂਟਰ ਨੂੰ ਜਿੰਦਰਾ ਲਗਾਉਣ ਨਾਲ ਜਿੱਥੇ ਟਰੈਕ ਦੇ ਸਟਾਫ ਅਤੇ ਆਪਣਾ ਡਰਾਈਵਿੰਗ ਲਾਇਸੈਂਸ ਦਾ ਕੰਮ ਕਰਵਾਉਣ ਆਏ ਲੋਕਾਂ ਨੂੰ ਕਰੀਬ ਡੇਢ ਘੰਟਾ ਧੁੱਪੇ ਟਰੈਕ ਦੇ ਬਾਹਰ ਹੀ ਖੜੇ ਹੋਣਾ ਪਿਆ, ਉੱਥੇ ਹੀ ਨਾਇਬ ਤਹਿਸੀਲਦਾਰ ਨੂਰਮਹਿਲ ਅਤੇ ਹੋਰ ਅਧਿਕਾਰੀਆਂ ਨੇ ਮੌਕੇ ਤੇ ਆ ਕੇ ਪੰਚਾਇਤ ਨੂੰ 15 ਦਿਨਾਂ ਦਾ ਭਰੋਸਾ ਦੇ ਕੇ ਟਰੈਕ ਦਾ ਜਿੰਦਰਾ ਖੁਲਵਾਇਆ ਤੇ ਆਮ ਦਿਨਾਂ ਵਾਂਗ ਕੰਮ ਨੂੰ ਸ਼ੁਰੂ ਕਰਵਾਇਆ। ਇਸ ਮੌਕੇ ਗ੍ਰਾਮ ਪੰਚਾਇਤ ਦੋਸਾਂਝ ਖੁਰਦ ਨੇ ਕਿਹਾ ਕਿ ਇਹ ਜ਼ਮੀਨ ਉਹਨਾਂ ਦੀ ਪੰਚਾਇਤੀ ਜ਼ਮੀਨ ਹੈ, ਜਿਸ ਉੱਪਰ ਆਟੋਮੈਟਿਕ ਡਰਾਈਵਿੰਗ ਟੈਸਟ ਸੈਂਟਰ ਬਣਾਇਆ ਗਿਆ ਹੈ ਤੇ ਪਿਛਲੇ ਕਰੀਬ 3 ਸਾਲ ਤੋਂ ਉਹਨਾਂ ਨੂੰ ਕੋਈ ਕਿਰਾਇਆ ਨਹੀਂ ਦਿੱਤਾ ਗਿਆ, ਜਿਸ ਦੀ ਰਕਮ ਕਰੀਬ 6 ਲੱਖ ਰੁਪਏ ਬਣਦੀ ਹੈ। ਉਹਨਾਂ ਕਿਹਾ ਕਿ ਇਸ ਬਾਬਤ ਉਹਨਾਂ ਵੱਲੋਂ ਅਧਿਕਾਰੀਆਂ ਤੇ ਮਹਿਕਮੇ ਨੂੰ ਵੀ ਸੂਚਿਤ ਕੀਤਾ ਗਿਆ ਸੀ, ਪਰ ਕੋਈ ਵੀ ਕਾਰਵਾਈ ਨਹੀਂ ਹੋਈ, ਜਿਸ ਕਰਕੇ ਉਹਨਾਂ ਵੱਲੋਂ ਇਸ ਸੈਂਟਰ ਨੂੰ ਜਿੰਦਰਾ ਲਗਾਇਆ ਗਿਆ ਸੀ।
ਸਰ, ਆਪਣਾ ਨਾਮ ਦੱਸਿਓ ਜੀ, ਕਿੱਥੋਂ?
ਮੇਰਾ ਨਾਮ ਸਤੀਸ਼ ਜਿੰਦਲ ਹੈ ਜੀ, ਮੈਂ ਫਿਲੌਰ ਤੋਂ ਆਇਆ ਜੀ।
ਟਰੈਕ ਤੇ ਸਰ ਆਏ ਆ ਤੁਸੀਂ ਕੰਮ ਕਰਵਾਉਣ?
ਮੇਰੀ ਅਪਾਇੰਟਮੈਂਟ ਸੀਗੀ, ਮੈਂ ਡਰਾਈਵਿੰਗ ਲਾਇਸੈਂਸ ਰੀਨਿਊ ਕਰਾਉਣਾ ਹੈ। ਹਾਂਜੀ। ਤੇ 9 ਤੋਂ 11 ਦੇ ਸਲੋਟ 'ਚ ਮੇਰੀ ਅਪਾਇੰਟਮੈਂਟ ਹੈ। ਹਾਂਜੀ। ਤੇ ਹੁਣ 9:35 40 ਹੋ ਗਏ, ਹਾਲੇ ਤੇ ਤਾਲਾ ਲੱਗਾ ਇਹਨਾਂ ਦਾ, ਕੋਈ ਆਇਆ ਨਹੀਂ ਹੈਗਾ। ਹਾਂਜੀ। ਬੜੀ ਪਰੇਸ਼ਾਨੀ ਹੋ ਰਹੀ ਹੈ, ਬਹੁਤ ਦਿੱਕਤ ਹੈ।
ਤੁਸੀਂ ਦੇਖਦੇ ਟਰੈਕ ਤੇ ਕੰਮ ਕਿੱਦਾਂ ਸਰ ਚੱਲਦਾ ਇੱਥੇ?
ਮੈਂ ਤਾਂ ਟਰੈਕ ਤੇ ਲਾਇਸੈਂਸ ਰੀਨਿਊ ਕਰਾਉਣ ਵਾਸਤੇ ਆਇਆ, ਮੇਰਾ ਟਰੈਕ ਦਾ ਨਾਲ ਨਹੀਂ ਆਇਆ ਕਿ ਮੈਂ ਸਿਰਫ ਫੋਟੋ ਖਿਚਾਉਣੀ ਹੈ ਇੱਥੇ।
ਠੀਕ ਹੈ ਜੀ। ਜਿਸ ਤਰੀਕੇ ਨਾਲ ਇਹ ਦੱਸ ਰਹੇ ਪੰਚਾਇਤ ਨੇ ਤਾਲਾ ਲਗਾਤਾ ਹੈ, ਪਬਲਿਕ ਹਰਾਸ ਹੋ ਰਹੀ ਹੈ ਜੀ।
ਹਾਂ, ਉਹ ਤਾਂ ਹੈ ਹੀ ਹੈ, ਮੈਂ ਆਪ ਹਰਾਸਮੈਂਟ ਮੈਨੂੰ ਹੋ ਰਹੀ ਹੈ। ਜੇ ਹੁਣ ਕਿਸੇ ਨੇ ਕਿਸੇ ਦਾ ਕਿਰਾਇਆ ਲੈਣਾ ਦੇਣਾ ਹੋਵੇ, ਮੈਂ ਥੋੜ੍ਹੀ ਜਿੰਦਾ ਲਾ ਦੇਵੇ। ਤੇ ਕੋਰਟ ਦੇ ਵਿੱਚ ਕੇਸ ਕਰ ਸਕਦਾ ਅਗਲਾ ਵੀ ਮੇਰਾ ਰੈਂਟ ਰਹਿੰਦਾ ਵਾ, ਵਸੂਲੀ ਰਹਿੰਦੀ ਹੈ। ਤੇ ਇਹ ਤਾਂ ਕੋਈ ਤਰੀਕਾ ਨਹੀਂ ਹੈਗਾ ਪਬਲਿਕ ਨੂੰ ਤੰਗ ਕਰਨ ਦਾ। ਪਰ ਗੌਰਮੈਂਟ ਨੂੰ ਚਾਹੀਦਾ ਵੀ ਕੁਛ ਕਰੇ।
ਹਾਂਜੀ, ਮੇਰਾ ਨਾਂ ਹੰਸੋ ਰਾਣੀ, ਪਿੰਡ ਦੁਸਾਂਝ ਖੁਰਦ ਦੀ ਸਰਪੰਚ ਮੈਂ।
ਅੱਛਾ, ਇਹ ਦੱਸੋ ਜਿਹੜਾ ਟਰੈਕ ਦੇ ਉੱਪਰ ਜਿੰਦੇ ਲਾਏ ਆ, ਕੀ ਮਾਮਲਾ ਕੀ ਹੈ ਜੀ ਸਾਰਾ?
ਹਾਂਜੀ, ਜੋ ਭਾਜੀ ਅਸੀਂ 6 ਸਾਲਾਂ ਤੋਂ ਜਾਣੀ ਦੇਖਦੇ, ਪਹਿਲੀ ਪੰਚਾਇਤਾਂ ਨੂੰ ਪਤਾ ਨਹੀਂ ਇਹਨੇ ਕਿਰਾਇਆ ਦਿੱਤਾ ਕਿ ਨਹੀਂ ਦਿੱਤਾ, ਸਾਨੂੰ ਕੋਈ ਪਤਾ ਨਹੀਂ। ਸਾਲ ਹੋ ਗਿਆ ਸਾਨੂੰ ਵੀ ਬਣਿਆ ਨੂੰ, ਸਾਨੂੰ ਇਹਨੇ ਨਹੀਂ ਕਿਰਾਇਆ ਦਿੱਤਾ। ਤੇ ਜਾਣੀ ਉਹ ਵੀ ਕਹਿੰਦੇ ਆ ਵੀ ਸਾਨੂੰ ਨਹੀਂ ਇਹਨੇ ਕਿਰਾਇਆ ਦਿੱਤਾ, 5-6 ਸਾਲ ਹੋ ਗਏ ਆ। ਤੇ ਉਹਨਾਂ ਨੂੰ ਵੀ ਅਸੀਂ ਪੁੱਛਿਆ ਵੀ ਤੁਹਾਨੂੰ ਕਿਰਾਇਆ ਦਿੱਤਾ, ਉਹ ਕਹਿੰਦੇ ਨਹੀਂ, ਸਾਨੂੰ ਨਹੀਂ ਦਿੱਤਾ ਹੈਗਾ। ਵੀ ਅਸੀਂ ਇਹਨਾਂ ਦੇ ਮਗਰ ਗੇੜੇ ਬਹੁਤ ਕੱਢੇ, ਨਹੀਂ ਸਾਨੂੰ ਕੋਈ ਹੱਥ ਪੱਲਾ ਨਹੀਂ ਫੜਾਇਆ ਹੈਗਾ। ਜੋ 6 ਲੱਖ ਬਣਦਾ ਭਾਜੀ।
ਕਿਰਾਇਆ ਬਣਦਾ ਜੀ?
ਹਾਂਜੀ, ਸਾਡੇ ਹਿਸਾਬ ਨਾਲ 6 ਲੱਖ ਬਣਦਾ ਆ। ਅਸੀਂ ਭਾਜੀ ਹੰਸਰਾਜ ਨੂੰ ਵੀ ਟੱਕਰੇ ਆ ਤਿੰਨ ਚਾਰ ਵਾਰੀ ਫਿਲੌਰ, ਤੇ ਉਹਨੇ ਵੀ ਸਾਡੀ ਗੱਲ ਨਹੀਂ ਸੁਣੀ। ਉਹ ਵੀ ਕਹਿੰਦੇ ਕੋਈ ਨਹੀਂ, ਅਸੀਂ ਕਰਦੇ ਆ, ਕਰਦੇ ਆ। ਹਾਂਜੀ, ਜਲੰਧਰ ਵੀ ਡੀਸੀ ਦਾ ਅਸੀਂ ਜਾ ਕੇ ਆਏ ਆ, ਅਸੀਂ ਉੱਥੇ ਵੀ ਗਏ ਆ। ਹਾਂਜੀ, ਉਹਨੇ ਵੀ ਸਾਡੀ ਕੋਈ ਸੁਣਾਈ ਨਹੀਂ ਕੀਤੀ, ਕਹਿੰਦੇ ਕੋਈ ਨਹੀਂ।
ਤੇ ਹੁਣ ਫਿਰ ਇਸ ਤੋਂ ਬਾਅਦ ਜਿੰਦੇ
ਜਿੰਦੇ ਜਿੱਦਾਂ ਸਾਡੇ ਕੱਲ੍ਹ ਨਵਾਂ ਖੂਨ ਆ, ਪੰਜ ਮੁੰਡੇ ਜੰਗਵਾਨ ਆ, ਉਹਨਾਂ ਨੇ ਕੱਲ੍ਹ ਆ ਕੇ ਲੋਕ ਲਾਤਾ ਆ। ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਸੀ ਵੀ ਆਪਾਂ ਸੋਮਵਾਰ ਤੇ ਦਿੰਨੇ ਇਹਨਾਂ ਨੂੰ ਟਾਈਮ, ਵੀ ਆਪਾਂ ਸੋਮਵਾਰ ਨੂੰ ਲਾਵਾਂਗੇ ਜਿੰਦੇ, ਤੁਸੀਂ ਹਾਲੇ ਨਾ ਲਾਇਓ। ਉਹ ਕਹਿੰਦੇ ਅਸੀਂ ਲਾਉਣਾ ਆ ਤੇ ਅਸੀਂ ਲਾਉਣਾ ਆ ਜਿੰਦਾ।
ਉਧਰ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੇ ਪੰਚਾਇਤ ਨੂੰ ਭਰੋਸਾ ਦਿਵਾਇਆ ਕਿ ਪੰਚਾਇਤ ਆਪਣਾ ਐਗਰੀਮੈਂਟ ਤੇ ਬਕਾਇਆ ਰਾਸ਼ੀ ਲਿਖਤੀ ਤੌਰ ਤੇ ਦੇਵੇ, ਜਿਸ ਤੋਂ ਬਾਅਦ 15 ਦਿਨਾਂ ਬਾਅਦ ਪੰਚਾਇਤ ਨੂੰ ਰਾਸ਼ੀ ਦੇ ਦਿੱਤੀ ਜਾਵੇਗੀ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਇੱਥੇ
ਮੈਂ ਪਵਨਦੀਪ ਸਿੰਘ, ਨਾਇਬ ਤਹਿਸੀਲਦਾਰ ਨੂਰ ਮਹਿਲ, ਤੇ ਮੇਰੇ ਕੋਲ ਚਾਰਜ ਆ, ਛੁੱਟੀ ਤੇ ਨੇ ਆਪਣੇ ਗੁਰਾਇਆ ਵਾਲੇ ਤੇ ਫਿਲੌਰ ਵਾਲੇ ਤਹਿਸੀਲਦਾਰ ਸਾਹਿਬ। ਇਹਦੇ ਵਿੱਚ ਜੋ ਮੈਨੂੰ ਸਵੇਰੇ ਨੋਟਿਸ ਆਇਆ ਵੀ ਇਸ ਤਰ੍ਹਾਂ ਕਰਕੇ ਪੰਚਾਇਤ ਦੀ ਪ੍ਰਾਪਰਟੀ ਕੋਈ ਲੀਜ਼ ਤੇ ਸ਼ਾਇਦ ਅੱਗੇ ਦਿੱਤੀ ਹੋਈ ਹੈ ਡਰਾਈਵਿੰਗ ਟੈਸਟ ਲਈ, ਉਹਦੇ ਵਿੱਚ ਇਹਨਾਂ ਦਾ ਕੋਈ ਰੈਂਟ ਬਕਾਇਆ ਪਿਛਲੇ ਕੁਝ ਸਮੇਂ ਤੋਂ, ਜੋ ਦੱਸਿਆ ਸਰਪੰਚ ਸਾਹਿਬ ਨੇ, ਉਸ ਰੋਸ ਦੇ ਵਿੱਚ ਇਹ ਜਿਹੜਾ ਟਰੈਕ ਹੈ ਇਹ ਪੰਚਾਇਤ ਵੱਲੋਂ ਬੰਦ ਕਰ ਦਿੱਤਾ ਗਿਆ। ਤੇ ਹੁਣ ਅਸੀਂ ਆ ਕੇ ਜਦੋਂ ਸਰਪੰਚ ਸਾਹਿਬ ਨਾਲ ਸਾਰੀ ਗੱਲਬਾਤ ਕੀਤੀ ਤੇ ਅਧਿਕਾਰੀਆਂ ਨਾਲ ਜਿਹੜੇ ਆਰਟੀਏ ਨੂੰ ਡੀਲ ਕਰਦੇ ਨੇ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਹਾਂ ਬਕਾਇਆ ਹੈਗਾ। ਫਿਰ ਸਰਪੰਚ ਸਾਹਿਬ ਨੇ ਮੰਗ ਕੀਤੀ ਹੈ ਵੀ ਸਾਡਾ ਜਿਹੜਾ ਹੁਣ ਤੱਕ ਦਾ ਜਿੰਨਾ ਵੀ ਇਹਦਾ ਰੈਂਟ ਦਾ ਬਕਾਇਆ ਰਹਿੰਦਾ ਹੈ ਵੀ ਉਹ ਰਿਲੀਜ਼ ਕਰ ਦਿੱਤਾ ਜਾਵੇ ਤੇ ਟਾਈਮਲੀ ਜਿਹੜਾ ਹੈਗਾ ਸਾਲ ਦੇ ਸਾਲ ਜਿਹੜਾ ਇਹਦਾ ਕਿਰਾਇਆ ਹੈਗਾ ਪੰਚਾਇਤ ਦੇ ਖਾਤੇ ਵਿੱਚ ਆ ਜਾਣਾ ਚਾਹੀਦਾ। ਇਹਨਾਂ ਨੇ ਇਹ ਮੰਗ ਕੀਤੀ ਹੈ, ਮੈਂ ਉੱਚ ਅਧਿਕਾਰੀਆਂ ਨਾਲ ਇਸ ਸੰਬੰਧੀ ਗੱਲ ਕੀਤੀ ਤੇ ਉਹਨਾਂ ਨੇ ਮਤਲਬ 15 ਦਿਨ ਦਾ ਟਾਈਮ ਮੰਗਿਆ ਹੈਗਾ। ਜਿਸ ਦਿਨ ਇਹ ਸਾਨੂੰ ਐਪਲੀਕੇਸ਼ਨ ਪਲੱਸ ਲੀਜ਼ ਡੀਡ ਦੀ ਕਾਪੀ ਇਹ ਦੋਨੋਂ ਸਾਨੂੰ ਪ੍ਰੋਵਾਈਡ ਜਿਸ ਦਿਨ ਕਰ ਦੇਣਗੇ, ਉਸ ਤੋਂ 15 ਦਿਨ ਦੇ ਅੰਦਰ ਅੰਦਰ ਜਿਹੜੀ ਪੇਮੈਂਟ ਹੈ ਪੰਚਾਇਤ ਨੂੰ ਜਿਹੜੀ ਹੈ ਜਾਰੀ ਹੋ ਜਾਊਗੀ। ਤੇ ਇਹਨਾਂ ਨੇ ਸਾਡੇ ਇਸ ਗੱਲ ਨੂੰ ਮੰਨਦੇ ਹੋਏ ਜਿਹੜਾ ਇਹ ਬੰਦ ਕੀਤਾ ਸੀਗਾ, ਲੌਕ ਖੋਲ ਦਿੱਤਾ ਤੇ ਆਮ ਦਿਨਾਂ ਵਾਂਗੂ ਜਿਵੇਂ ਕੰਮ ਚੱਲਦਾ ਹੈ ਤੇ ਕੰਮ ਸ਼ੁਰੂ ਹੋ ਚੁੱਕਿਆ ਹੈ।
ਮਾਮਲਾ ਇਹ ਕਿ ਸਰ, ਜਿਹੜੀ ਇਹ ਜਗ੍ਹਾ ਹੈਗੀ ਹੈ ਜਿਹਤੇ ਟਰੈਕ ਬਣਿਆ, ਇਹ ਪਿੰਡ ਦੀ ਪੰਚਾਇਤ ਦੁਸਾਂਝ ਖੁਰਦ ਦੀ, ਤੇ ਇਹ ਪੰਚਾਇਤ ਦੇ ਮਤਲਬ ਅੰਡਰ ਹੈ ਇਹ, ਤੇ ਪੰਚਾਇਤ ਨੂੰ ਇਹਦਾ ਰੈਂਟ ਜਾਂਦਾ, ਤੇ ਰੈਂਟ ਜਿਹੜਾ ਆ ਉਹ ਗੌਰਮੈਂਟ ਵੱਲੋਂ ਇਸ਼ੂ ਹੁੰਦਾ ਸਾਲ ਦੀ ਸਾਲ, ਜਿੱਦਾਂ ਚੰਡੀਗੜ੍ਹ ਤੋਂ ਜਿਹੜਾ ਸਾਡਾ ਡਿਪਾਰਟਮੈਂਟ ਹੈ ਤੇ ਉੱਥੋਂ ਇਸ਼ੂ ਹੁੰਦਾ ਇਹਨਾਂ ਨੂੰ। ਸਾਡਾ ਜਿਹੜਾ ਜੋ ਇਹਨਾਂ ਦੇ ਕਾਗਜ਼ ਪੱਤਰ ਇਹਨਾਂ ਨੇ ਦਿੱਤੇ ਸੀਗੇ ਪਹਿਲੇ ਆਪਾਂ ਭੇਜੇ ਹੋਏ ਆ, ਇਹਨਾਂ ਦਾ ਜਿਹੜਾ ਉਹ ਬਿੱਲ ਬੁੱਲ ਬਣ ਕੇ ਆਉਣਾ ਸੀਗਾ, ਤੇ ਉਹ ਜੋ ਪਿੱਛੋਂ ਅਜੇ ਬਿੱਲ ਇਹਨਾਂ ਦਾ ਪਾਸ ਨਹੀਂ ਹੋਇਆ ਹੋਊਗਾ ਜਾਂ ਕੁਝ ਲੇਟ ਹੋ ਗਿਆ ਹੋਊਗਾ, ਉਹ ਚੱਲ ਰਹੀ ਹੈ ਗੱਲਬਾਤ, ਹੋ ਜਾਣਾ ਥੋੜ੍ਹੇ ਦਿਨਾਂ ਤੱਕ ਕਲੀਅਰ ਕਹਿੰਦੇ। ਤੇ ਉਹ ਇਹ ਪੰਚਾਇਤ ਮੈਂਬਰ ਕੱਲ੍ਹ ਆਏ ਸੀਗੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਤਾਲਾ ਲਾ ਦੇਣਾ, ਤੇ ਉਹ ਸ਼ਾਇਦ ਉਹਨਾਂ ਨੇ ਅਸੀਂ ਚੱਲ ਗਏ ਸੀ 5 ਵਜੇ ਬੰਦ ਕਰਕੇ ਆਫਿਸ। ਉਸ ਤੋਂ ਬਾਅਦ ਅਸੀਂ ਹੁਣ ਸਵੇਰੇ ਆਏ ਹਾਂ, ਦੇਖਿਆ ਤੇ ਤਾਲਾ ਲੱਗਾ ਹੋਇਆ ਸੀਗਾ।